ਜਿਵੇਂ ਗਰਮੀ ਵੱਧਦੀ ਜਾ ਰਹੀ ਹੈ ਜੀ।
ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ। ਗਰਮੀ ਦੇ ਨਾਲ ਆਪਾਂ ਸੰਧੂ ਡੇਅਰੀ ਐਂਡ ਸਵੀਟ ਤੋਂ ਬੋਲਦੇ ਪਏ ਆ। ਗਰਮੀ ਦੇ ਨਾਲ ਵੇਖੋ ਜੀ, ਬਾਹਰ ਪਈਆਂ ਬੋਤਲਾਂ, ਸਾਡਾ ਨਾਲ ਦੁੱਧ ਦਾ ਕੰਮ ਹੈ, ਦੁੱਧ ਦਾ ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ ਕਿ ਦਿਨੋਂ ਦਿਨ ਦੁੱਧ ਜਿਹੜਾ ਕਿ ਦੋ ਘੰਟੇ ਚਾਰ ਘੰਟੇ ਰਹਿੰਦਾ ਵਾ, ਚਾਰ ਘੰਟੇ ਬਾਅਦ ਦੁੱਧ ਖਰਾਬ ਹੋ ਜਾਂਦਾ ਵਾ ਤੇ ਜਿਹਦੇ ਨਾਲ ਸਾਡੇ ਦੁਕਾਨਦਾਰੀ ਬਹੁਤ ਜ਼ਿਆਦਾ ਖਰਾਬ ਹੋਣ ਡਈ ਆ। ਤੇ ਔਰ ਲਾਈਟ ਵੀ ਵਿੱਚੋਂ ਕੱਟ ਕਰ ਜਾਂਦੀ ਆ, ਕੱਟ ਕਰਨਾ ਫਰਿੱਜਾਂ ਬੰਦ ਹੋ ਜਾਂਦੀਆਂ, ਬਾਅਦ ਚ ਇੰਨੀ ਜਲਦੀ ਕੂਲਿੰਗ ਨਹੀਂ ਕਰਦੀਆਂ ਤੇ ਜਿਹਦੇ ਨਾਲ ਦੁੱਧ ਵਿੱਚ ਪਿਆ ਜਿਹੜਾ ਸਮਾਨ ਆ ਉਹ ਖਰਾਬ ਹੋ ਜਾਂਦਾ ਵਾ। ਜ਼ਿਆਦਾ ਜੀ ਸਵੀਟ ਤੇ ਤੇ ਬਹੁਤ ਜ਼ਿਆਦਾ ਫਰਕ ਪੈਂਦਾ ਜੇ ਇੱਕ ਦੋ ਦਿਨ ਸਮਾਨ ਨਹੀਂ ਜੇ ਕੱਢਦਾ, ਜਿਹਦੇ ਨਾਲ ਨੁਕਸਾਨ ਹੁੰਦਾ, ਸਾਨੂੰ ਚੀਜ਼ਾਂ ਸੁੱਟਣੀਆਂ ਪੈਂਦੀਆਂ ਵਾ ਤੇ ਉਹਨਾਂ ਦੁਕਾਨਦਾਰੀ ਬਹੁਤ ਖਰਾਬ ਹੁੰਦੀ ਹੈ। ਜੇ ਆਪਾਂ ਜ਼ਿਆਦਾ ਸਮਾਨ ਬਣਾਈਏ ਤੇ ਉਹ ਗਾਹਕ ਨਾ ਆਏ ਤੇ ਵਿ- ਵਿਕਦਾ ਨਹੀਂ, ਉਹ ਬਾਅਦ ਵਿੱਚ ਦੂਸਰੇ ਦਿਨ ਖਰਾਬ ਹੋ ਜਾਂਦਾ, ਉਹ ਸਾਨੂੰ ਸਾਰਾ ਸੁੱਟਣਾ ਪੈਂਦਾ ਵਾ। ਗਰਮੀ ਤੇ ਬਹੁਤ ਜ਼ਿਆਦਾ ਵੱਧ ਗਈ ਜੇ। ਵੇਖੋ ਜੀ, ਦਿਨੋਂ ਦਿਨ ਗਰਮੀ ਵੱਧਦੀ ਜਾਣ ਡਈ ਆ। ਪਹਿਲਾਂ ਬਤਾਲੀ ਡਿਗਰੀ ਟੈਂਪਰੇਚਰ ਸੀ, ਹੁਣ ਪੰਤਾਲੀ ਡਿਗਰੀ ਹੋ ਗਿਆ ਵਾ ਤੇ ਇਹਦੇ ਨਾਲ ਵੇਖੋ ਗਰਮੀ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ ਜੇ।
ਕੀ ਨਾਮ ਤੁਹਾਡਾ?
ਆਹੀ ਕੰਮ ਹੈ।
ਨਾਮ ਕੀ ਹੈ?
ਨਾਮ ਮੇਰਾ ਪ੍ਰਕਾਸ਼।
ਜਿੱਦਾਂ ਗਰਮੀ ਪੈਂਦੀ ਹੈ, ਕਿੱਦਾਂ ਦਾ ਫਿਰ ਕੰਮ ਗਰਮੀ ਨਾਲ ਹੁੰਦਾ ਹੈ?
ਕੀ ਕਰੇ, ਟਾਈਮ ਪਾਸ ਕਰਨਾ ਪੈਂਦਾ। ਹੁਣ ਘਰੇ ਬੈਠੇ ਕੋਈ ਥੋੜੀ ਦਿੰਦਾ ਹੈਗਾ। ਇੱਥੇ ਲਾ ਕੇ ਬੈਠਾ, ਕੋਈ ਨਾ ਕੋਈ ਇੱਥੇ ਆ ਕੇ ਜਾਏ, ਦੇ ਕੇ ਜਾਊਗਾ।
ਜੇ ਗਰਮੀ ਪੈਂਦੀ, ਉਹਦੇ ਨਾਲ ਫਾਇਦਾ ਵੀ ਹੁੰਦਾ ਕੁਛ?
ਗਰਮੀ ਦਾ ਮਾਰਾ ਕੀ ਫਾਇਦਾ ਕੀ ਹੈ, ਹਰੇਕ ਨੂੰ ਨੁਕਸਾਨ ਹੀ ਹੈ। ਅਗਲੇ ਬਾਲ ਬੱਚੇ ਛੱਡ ਕੇ ਇੱਥੇ ਬੈਠੇ ਗਰਮੀ 'ਚ ਮਰ ਰਹੇ ਆ।
ਅੱਛਾ।
ਇੱਥੇ ਆਂਦੇ ਆ, ਨਖਰੇ ਕਰਨੇ ਵਾਲੇ ਆਂਦੇ ਆ, ਲੈਣੇ ਵਾਲੇ ਬੜੇ ਘੱਟ ਆਂਦੇ ਆ।
ਅੱਛਾ।
ਉਹ ਮੋਲ ਵੋਲ 'ਚ ਲੈ ਲੈਂਦੇ, ਉੱਥੇ ਪੈਸੇ ਦੇ ਦਿੰਦੇ ਆ, ਆਪਾਂ ਇੱਥੇ ਗਰੀਬ ਨੂੰ ਦਸ ਰੁਪਏ ਨਹੀਂ ਦਿੰਦੇ।
ਇਹ ਗਰਮੀ ਤੇ ਰਾਹਤ ਪਾਉਣ ਵਾਸਤੇ ਹੈ।
ਗਰਮੀ ਦੇ ਮਹਾਰਾਜ ਕੀ, ਅਸੀਂ ਤਾਂ ਬੈਠੇ ਆ, ਆਵੇ ਜਿਹੜੀ ਚੀਜ਼ਾਂ ਸਾਡੇ ਇੱਦਾਂ ਹੀ ਖਰਾਬ ਹੋ ਜਾਂਦੀ ਸੀ, ਕੋਈ ਆਂਦਾ ਨਹੀਂ ਹੈਗਾ।
ਗਰਮੀ ਤੋਂ ਰਾਹਤ ਲਈ ਕੋਸ਼ਿਸ਼ ਇਹੀ ਕਰੋ ਕਿ ਜਿਹੜਾ ਅ, ਜ਼ਿਆਦਾ ਧੁੱਪ ਹੋਏਗੀ, ਜ਼ਿਆਦਾ ਟੈਂਪਰੇਚਰ ਜ਼ਿਆਦਾ ਹਾਈ ਹੋਏਗਾ, ਉਸ ਟਾਈਮ ਜਿਹੜੇ ਘਰੋਂ ਬਾਹਰ ਕੋਸ਼ਿਸ਼ ਕਰੋ ਨਾ ਨਿਕਲੋ। ਜੇ ਕੋਈ ਜ਼ਰੂਰੀ ਕੰਮ ਹੈ, ਕੋਸ਼ਿਸ਼ ਕਰੋ ਕਿ ਉਹਨੂੰ ਜਿਹੜਾ ਅਰਲੀ ਮਾਰਨਿੰਗ ਹੈ ਜਾਂ ਸ਼ਾਮ ਦੇ ਟਾਈਮ ਨਿਪਟਾ ਲਓ। ਬਾਕੀ ਜਦੋਂ ਵੀ ਜੇ ਬਾਹਰ ਨਿਕਲਣਾ, ਆਪਣੇ ਨਾਲ ਪਾਣੀ ਨਾਲ ਲੈ ਕੇ ਚੱਲੋ, ਪਾਣੀ ਘਰੋਂ ਪੀ ਕੇ ਚੱਲੋ। ਸਿਰਫ ਪਿਆਸ ਲੱਗਣ ਦੇ ਪਾਣੀ ਨਹੀਂ ਪੀਣਾ, ਰੈਗੂਲਰ ਟਾਈਮ ਤੇ ਆਪਣਾ ਬਾਰ-ਬਾਰ ਪਾਣੀ ਪੀਓ ਤੇ ਕੋਸ਼ਿਸ਼ ਕਰੋ ਕਿ ਅ, ਧੁੱਪ 'ਚ ਜ਼ਿਆਦਾ ਦੇਰ ਨਾ ਚੱਲੋ, ਥੋੜ੍ਹੀ ਦੇਰ ਛਾਂ ਦੇ ਹੇਠਾਂ ਵੀ ਬੈਠ ਜਾਓ। ਹਲਕੇ ਫਿੱਕੇ ਚਿੱਟੇ ਰੰਗ ਦੇ ਕੱਪੜੇ ਪਾਓ, ਸੂਤੀ ਕੱਪੜੇ ਪਾਓ, ਖੁੱਲ੍ਹੇ ਕੱਪੜੇ ਪਾਓ, ਹਵਾਦਾਰ ਕੱਪੜੇ ਹੋਣ ਉਹ ਪਾਓ।
ਸਰ, ਜਿਸ ਤਰ੍ਹਾਂ ਅੱਖਾਂ ਲਾਲ ਹੋ ਜਾਂਦੀਆਂ ਹਵਾ ਦੇ ਨਾਲ ਲੋਕਾਂ ਦੀਆਂ, ਉਹਦੇ ਲਈ ਉਹਦੇ ਬਾਰੇ ਵਿਚਾਰ ਦੱਸ ਦਿਓ।
ਹੀਟ ਦੇ ਵੱਖੋ ਵੱਖਰੇ ਅਸਰ ਹੁੰਦੇ ਨੇ, ਉਹਨਾਂ ਚੋਂ ਇੱਕ ਇਹ ਵੀ ਹੈ ਕਿ ਆਪਣੇ ਸਰ ਜਿਸ ਤਰ੍ਹਾਂ ਸਕਿਨ ਹੈ, ਅੱਖਾਂ ਵਗੈਰਾ ਲਾਲ ਹੋ ਸਕਦੀਆਂ ਨੇ, ਕ੍ਰੈਂਪਸ ਹੋ ਸਕਦੇ ਨੇ, ਅ, ਘਬਰਾਹਟ ਹੋ ਸਕਦੀ ਹੈ, ਉਲਟੀ ਆ ਵਗੈਰਾ ਆ ਸਕਦੀ ਹੈ ਸਾਨੂੰ। ਇਹ ਕਾਫੀ ਸਾਰੇ ਚਿੰਨ੍ਹ ਹੁੰਦੇ ਨੇ ਵੱਖੋ ਵੱਖਰੀਆਂ ਜਿਹੜੀਆਂ ਹੀਟ ਕਰਕੇ ਬਿਮਾਰੀਆਂ ਹੁੰਦੀਆਂ, ਉਹਨਾਂ ਦੇ ਵੱਖੋ ਵੱਖਰੇ ਚਿੰਨ੍ਹ ਹੁੰਦੇ ਨੇ, ਇਹ ਉਹਨਾਂ ਚੋਂ ਇੱਕ ਹੈਗਾ।
ਸਰ, ਇਸ ਵਾਸਤੇ ਕੋਈ ਖਾਸ ਖਾਣ ਨੂੰ ਕੁਛ?
ਸਾਨੂੰ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਬਾਰ-ਬਾਰ ਅ, ਪਾਣੀ ਪੀਣਾ ਚਾਹੀਦਾ, ਨਿੰਬੂ ਪਾਣੀ ਪੀ ਸਕਦੇ ਹੋ, ਲੱਸੀ, ਕੋਕੋਨਟ ਵਾਟਰ ਲੈ ਸਕਦੇ ਹੋ, ਸੀਜ਼ਨਲ ਫਲ ਲੈ ਸਕਦੇ ਹੋ ਜਿਨ੍ਹਾਂ 'ਚ ਪਾਣੀ ਦੀ ਮਾਤਰਾ ਜ਼ਿਆਦਾ, ਜਿਸ ਤਰ੍ਹਾਂ ਤਰਬੂਜ਼ ਲੈ ਸਕਦੇ ਹੋ, ਖਰਬੂਜਾ ਵਗੈਰਾ ਲੈ ਸਕਦੇ ਹੋ, ਔਰੇਂਜ, ਸੰਤਰਾ ਵਗੈਰਾ, ਅੰਗੂਰ ਵਗੈਰਾ ਲੈ ਸਕਦੇ ਹੋ ਤੁਸੀਂ।
Thank you.